ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਤਾਂ ਇਹਨਾਂ ਗੱਲਾਂ ਬਾਤਾਂ ਦੀ ਅੱਜ ਪੰਜਾਬ ਨੂੰ ਬਹੁਤ ਸਾਰੀ ਲੋੜ ਹੈ। ਤੇ ਇਹ ਅੱਜ ਅਸੀਂ ਜਿਹੜੇ ਸੜਕੀ ਹਾਦਸੇ ਹੁੰਦੇ ਆ, ਉਹਦੇ ਤੇ ਅਸੀਂ ਪਾਉਣ ਜਾ ਰਹੇ ਹਾਂ ਵੀ ਜਿਹੜੇ ਪਸ਼ੂਆਂ ਦੇ ਵਿੱਚ ਵੱਜ ਕੇ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਬੇਸ਼ਕੀਮਤੀ ਜਾਨਾਂ ਚਲੀਆਂ ਜਾਂਦੀਆਂ, ਤਾਂ ਉਹਦੇ ਤੇ ਅਸੀਂ ਕੋਈ ਆਪਣੇ ਵਿਚਾਰ ਰੱਖ ਰਹੇ ਹਾਂ ਕਿ ਉਹਨਾਂ ਸੜਕੀ ਹਾਦਸਿਆਂ ਨੂੰ ਆਪਾਂ ਕਿਵੇਂ ਰੋਕਣਾ ਹੈ। ਸੜਕੀ ਹਾਦਸੇ ਰੁਕ ਸਕਦੇ ਆ, ਕੋਈ ਵੀ ਚੀਜ਼ ਹੈ ਉਹਨੂੰ ਕਾਬੂ ਵਿੱਚ ਕੀਤਾ ਜਾ ਸਕਦਾ, ਕੰਟਰੋਲ ਕੀਤਾ ਜਾ ਸਕਦਾ। ਅਸੀਂ ਅੱਜ ਆਪਣੇ ਇਸ ਤੇ ਵਿਚਾਰ ਰੱਖਣੇ ਆ ਵੀ ਜਿਹੜੇ ਸੜਕੀ ਹਾਦਸੇ ਆ, ਜਿਹੜੇ ਪਸ਼ੂਆਂ ਦੇ ਨਾਲ ਐਕਸੀਡੈਂਟ ਹੁੰਦੇ ਆ ਜਾਂ ਪਸ਼ੂਆਂ ਦੇ ਵੀ ਸੱਟਾਂ ਫੇਟਾਂ ਵੱਜ ਜਾਂਦੀਆਂ, ਤਾਂ ਬੰਦੇ ਤਾਂ ਬਹੁਤ ਸਾਰੇ ਇਸ ਦੁਨੀਆ ਤੋਂ ਚਲੇ ਗਏ, ਬਹੁਤ ਸਾਰੇ ਨੌਜਵਾਨ ਚਲੇ ਗਏ। ਜਿਵੇਂ ਰਾਜਵੀਰ ਜਵੰਦਾ ਜਿਹੜਾ ਮਤਲਬ ਵੀ ਉਹ ਕਲਾਕਾਰ ਸੀਗਾ, ਇਸ ਦੁਨੀਆ ਦੇ ਵਿੱਚੋਂ ਚਲਿਆ ਗਿਆ। ਤਾਂ ਅਸੀਂ ਇਹਨਾਂ ਘਟਨਾ ਤੋਂ ਕੁਝ ਸਿੱਖ ਗਏ। ਤਾਂ ਅਸੀਂ ਅੱਜ ਆਪਣੇ ਵਿਚਾਰ ਰੱਖ ਰਹੇ ਹਾਂ ਵੀ ਪੂਰੇ ਪੰਜਾਬ ਦੇ ਵਿੱਚ ਗਾਈਆਂ ਦਾ ਸਰਵਾ ਹੋ ਜੇ, ਵੀ ਘਰਾਂ ਵਿੱਚ ਗਾਈਆਂ ਕਿਸੇ ਦੇ ਕਿੰਨੀਆਂ ਹੈ, ਫਾਰਮਾਂ ਦੇ ਵਿੱਚ ਕਿੰਨੀਆਂ, ਅਵਾਰਾ ਗਾਈਆਂ ਕਿੰਨੀਆਂ ਹੈ, ਤੇ 10-10 ਪਿੰਡਾਂ ਦੀ ਗਊਸ਼ਾਲਾ ਬਣਾਈ ਜਾਵੇ। 10-10 ਪਿੰਡਾਂ ਦੀ, ਜਾਣੀ ਕਿ 10 ਪਿੰਡਾਂ ਦੀ ਗਊਸ਼ਾਲਾ ਬਣਾਈ ਜਾਵੇ, ਪੂਰੇ ਪੰਜਾਬ ਦੇ ਵਿੱਚ ਗਾਈਆਂ ਦਾ ਸਰਵਾ ਹੋ ਜੇ ਤੇ ਅਵਾਰਾ ਗਾਈਆਂ ਜਿਹੜੀਆਂ ਉਹ 10-10 ਪਿੰਡਾਂ ਦੀ ਇੱਕ ਗਊਸ਼ਾਲਾ ਬਣਾਈ ਜਾਵੇ। ਜਿਹੜਾ ਗਊ ਟੈਕਸ ਲੈਂਦੇ ਉਹ ਪੂਰੇ ਪੰਜਾਬ ਦੇ ਵਿੱਚ ਜਦੋਂ 10-10 ਪਿੰਡਾਂ ਦੀਆਂ ਗਊਸ਼ਾਲਾ ਬਣ ਗਈਆਂ ਤੇ ਉੱਥੇ ਪੰਜ ਸੱਤ ਬੰਦਿਆਂ ਨੂੰ ਰੁਜ਼ਗਾਰ ਵੀ ਮਿਲ ਸਕਦਾ ਹੈ। ਤੇ ਜਿਹੜੀ ਉਹ 10 ਪਿੰਡਾਂ ਦੀ ਗਊਸ਼ਾਲਾ ਹੋਈ, ਜਾਣੀ ਕਿ 10 ਪਿੰਡ ਹੀ ਉਹਦੀ ਪ੍ਰਬੰਧ ਕਰਨਗੇ, ਥਾਂ ਦੇ ਦੇਣਗੇ ਤੇ ਕੁਛ ਉਹਦੇ ਵਿੱਚ ਹਿੱਸਾ ਸਰਕਾਰ ਪਾ ਦੂਗੀ, ਕੁਛ ਲੋਕ ਪਾ ਦਿਆ ਕਰਨਗੇ, ਜਿਵੇਂ ਤੂੜੀ ਹੋ ਗਈ ਜਾਂ ਪੱਠੇ ਹੋ ਗਏ, ਉਹ 10 ਪਿੰਡਾਂ ਦੀ ਇੱਕ ਗਊਸ਼ਾਲਾ ਹੋ ਜੂਗੀ। ਤੇ 10-10 ਪਿੰਡਾਂ ਦੀ ਜਦੋਂ ਗਊਸ਼ਾਲਾ ਹੋ ਗਈ ਤੇ ਜਿਹੜੀਆਂ ਵੀ ਕੋਈ ਅਵਾਰਾ ਗਾਈਆਂ ਹੈ, ਉਹ 10-10 ਪਿੰਡਾਂ ਦੀਆਂ ਗਊਸ਼ਾਲਾ ਦੇ ਵਿੱਚ ਆਪਣੇ ਕੰਟਰੋਲ ਹੋ ਜਾਣਗੀਆਂ। ਨਾਲੇ ਤਾਂ ਜਿਹੜੇ ਵੀ ਕੋਈ ਬੇਰੁਜ਼ਗਾਰ ਆ, ਉਹਨੂੰ ਰੁਜ਼ਗਾਰ ਮਿਲ ਜੂਗਾ। ਉਦੋਂ ਬਾਅਦ 10 ਪਿੰਡਾਂ ਦਾ ਪੂਰਾ ਅੰਕੜਾ ਹੋਵੇ ਵੀ ਸਾਡੇ 10 ਪਿੰਡਾਂ ਦੇ ਵਿੱਚ ਕਿੰਨੀਆਂ ਗਾਈਆਂ ਹੈ। ਜਦੋਂ ਕੋਈ ਗਾਂ ਕਿਸੇ ਨੇ ਛੱਡਣੀ ਹੈ ਤਾਂ ਉਹ ਆਪਦੀ ਗਊਸ਼ਾਲਾ ਦੇ ਵਿੱਚ ਹੀ ਜਾ ਕੇ ਛੱਡੇ, ਉੱਥੇ ਉਹਦਾ ਪ੍ਰਬੰਧ ਹੋਵੇ। ਜਾਣੀ ਕਿ ਇਹਨਾਂ ਦਾ ਪ੍ਰਬੰਧ ਹੋ ਸਕਦਾ। ਹੁਣ ਜਿਹੜੀਆਂ ਬੇਸ਼ਕੀਮਤੀ ਜਾਨਾਂ ਚਲੀਆਂ ਗਈਆਂ, ਆਪਾਂ ਉਹਨਾਂ ਤੋਂ ਕੁਝ ਸਿੱਖਣਾ ਹੈ ਵੀ ਇਹਨਾਂ ਪਸ਼ੂਆਂ ਨੂੰ ਆਪਾਂ ਅਵਾਰਾ ਗਾਈਆਂ ਨੂੰ ਕੰਟਰੋਲ ਕਿਵੇਂ ਕਰਨਾ ਹੈ। ਜੇ ਆਪਾਂ ਦੋਸ਼ ਇੱਕ ਦੂਜੇ ਨੂੰ ਦਿੰਦੇ ਰਹੇ ਤੇ ਜਾਨਾਂ ਬੇਸ਼ਕੀਮਤੀ ਚਲੀਆਂ ਜਾਣਗੀਆਂ ਤੇ ਆਪਾਂ ਫਿਰ ਕੀ ਸਿੱਖਾਂਗੇ ਦੁਰਘਟਨਾ ਤੋਂ? ਦੁਰਘਟਨਾ ਤੋਂ ਕੁਝ ਸਿੱਖਣਾ। ਜਿਵੇਂ ਮੈਂ ਦੁਬਾਰਾ ਫੇਰ ਦੱਸਣਾ ਚਾਹੁੰਦਾ ਕਿ ਪੂਰੇ ਪੰਜਾਬ ਦੇ ਵਿੱਚ ਸਰਵਾ ਹੋ ਜੇ ਤੇ 10-10 ਪਿੰਡਾਂ ਦੀ ਗਊਸ਼ਾਲਾ ਬਣ ਜੇ, ਇੱਕ ਵਿਚਾਲੇ ਗਊਸ਼ਾਲਾ ਬਣ ਜੇ 10 ਪਿੰਡਾਂ ਦੀ, ਤੇ ਉਹ 10 ਪਿੰਡਾਂ ਦੀ ਜ਼ਿੰਮੇਵਾਰੀ ਹੋ ਜੇ, ਪਿੰਡ ਦੇ ਵਿੱਚ ਕਮੇਟੀ ਬਣ ਜੇ ਤੇ ਨਾਲੇ ਉਹ ਜਿਹੜੀਆਂ ਗਾਈਆਂ ਉਸ ਗਊਸ਼ਾਲਾ ਦੇ ਵਿੱਚ ਹੋਣ ਉਸ 10 ਪਿੰਡਾਂ ਦੀਆਂ, ਤੇ ਜਾਣੀ ਕਿ ਕਿਸੇ ਵੀ ਗਊਸ਼ਾਲਾ ਦੇ ਵਿੱਚ ਜਾਣ ਦੀ ਲੋੜ ਹੀ ਨਹੀਂ ਪੈਣੀ, ਆਪਦੇ ਆਪਦੇ ਜਿਹੜੀਆਂ ਗਾਈਆਂ ਪਿੰਡਾਂ ਦੀਆਂ ਉਹ ਕੰਟਰੋਲ ਕਰ ਲੈਣਗੇ। ਉਦੋਂ ਬਾਅਦ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਬਣਾਉਣੀਆਂ ਗਊਸ਼ਾਲਾ ਦੀਆਂ, ਉਹ ਆਪਦੇ ਪਿੰਡ ਦੇ ਵਿੱਚ ਡਾਟਾ ਰੱਖਿਆ ਕਰਨਗੀਆਂ ਵੀ ਸਾਡੇ ਪਿੰਡ ਦੇ ਵਿੱਚ ਕਿੰਨੀਆਂ ਗਾਈਆਂ। ਜਦੋਂ ਉਹਨੇ ਗਾਈ ਛੱਡਣੀ ਹੈ ਤਾਂ ਆਪਦੀ ਗਊਸ਼ਾਲਾ ਦੇ ਵਿੱਚ ਜਾ ਕੇ ਛੱਡੇ, ਇਹ ਨਹੀਂ ਹੋਊਗਾ ਵੀ ਦੁੱਧ ਪੀ ਲਿਆ ਤੇ ਮੁੜ ਕੇ ਰੱਸਾ ਲਾਹਤਾ। ਜਾਣੀ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਗਾਈਆਂ ਉਹ ਕੰਟਰੋਲ ਹੋ ਸਕਦੀਆਂ ਤੇ ਜਿਹੜੀਆਂ ਦੁਰਘਟਨਾ ਉਹ ਰੁਕ ਰੁਕ ਸਕਦੀਆਂ। ਵੇਖੋ ਕਿੰਨਾ ਆਪਾਂ ਗਊ ਟੈਕਸ ਦਿੰਨੇ ਆ ਤੇ ਜਾਨਾਂ ਫੇਰ ਵੀ ਚਲੀਆਂ ਗਈਆਂ, ਸੜਕੀ ਹਾਦਸੇ ਫੇਰ ਵੀ ਹੋਈ ਜਾਂਦੇ ਆ। ਜਾਣੀ ਕਿ ਸਰਕਾਰਾਂ ਵੀ ਇਸ ਤੇ ਗੌਰ ਕਰਨ ਤੇ ਲੋਕ ਵੀ ਗੌਰ ਕਰਨ। ਜਾਣੀ ਕਿ ਜਦੋਂ 10-10 ਪਿੰਡਾਂ ਦੀ ਗਊਸ਼ਾਲਾ ਬਣ ਗਈ, ਪੂਰੇ ਪੰਜਾਬ ਦੇ ਵਿੱਚ ਗਾਈਆਂ ਦਾ ਸਰਵਾ ਹੋ ਗਿਆ ਵੀ ਕਿਹੜੇ ਪਿੰਡ ਦੇ ਵਿੱਚ ਕਿੰਨੀਆਂ ਗਾਈਆਂ, ਕਿਹੜੇ ਪਿੰਡ ਦੇ ਵਿੱਚ ਕਿੰਨੀਆਂ ਗਾਈਆਂ, ਗਾਈਆਂ ਦੇ ਲੰਬਰ ਲੱਗ ਜਾਣ, ਜਿਵੇਂ ਮੋਟਰਸਾਈਕਲ ਦਾ ਲੰਬਰ ਹੋ ਗਿਆ, ਗੱਡੀ ਦਾ ਲੰਬਰ ਹੋ ਗਿਆ। ਜਾਣੀ ਕਿ ਉਹ ਪਿੰਡ ਦੀ ਕਮੇਟੀ ਪਿੰਡ ਦੇ ਵਿੱਚ ਗਊਸ਼ਾਲਾ ਦੀ ਰੱਖਿਆ ਕਰੂਗੀ ਵੀ ਭਾਈ ਜਦੋਂ ਵੀ ਤੁਸੀਂ ਕੋਈ ਅਵਾਰਾ ਪਸ਼ੂ ਛੱਡਣਾ, ਗਾਈ ਛੱਡਣੀ ਹੈ ਤਾਂ ਆਪਦੀ ਗਊਸ਼ਾਲਾ ਦੇ ਵਿੱਚ ਜਾ ਕੇ ਛੱਡੇ ਜਾਇਆ ਕਰੋ। ਜਾਣੀ ਕਿ ਬੇਸ਼ਕੀਮਤੀ ਜਾਨਾਂ ਆਪਾਂ ਕਿਵੇਂ ਬਚਾਉਣੀਆਂ, ਇਹ ਦੁਰਘਟਨਾ ਕਿਵੇਂ ਰੋਕਣੀਆਂ, ਜਾਣੀ ਕਿ ਅੱਜ ਅਸੀਂ ਇਸ ਤੇ ਵਿਚਾਰ ਰੱਖਦੇ ਹਾਂ। ਤੇ ਵੀਡੀਓ ਤਾਂ ਥੋੜ੍ਹੀ ਜਿਹੀ ਲੰਮੀ ਹੋ ਚੁੱਕੀ, ਕਿਉਂਕਿ ਗੱਲਾਂ ਬੇਸ਼ਕੀਮਤੀ ਹੈ, ਜਾਨਾਂ ਬਚਾਉਣ ਦੀਆਂ ਗੱਲਾਂ ਹੈ। ਜਿਹੜੀਆਂ ਜਾਨਾਂ ਬੇਸ਼ਕੀਮਤੀ ਚਲੀਆਂ ਜਾਂਦੀਆਂ, ਮੁੜ ਵਾਪਸ ਨਹੀਂ ਆਉਂਦੀਆਂ। ਕਿੰਨੇ ਸੜਕੀ ਹਾਦਸੇ ਹੋ ਜਾਂਦੇ ਆ, ਗਾਈਆਂ ਦਾ ਬੁਰਾ ਹਾਲ ਹੋ ਜਾਂਦਾ, ਨੌਜਵਾਨ ਚਲੇ ਜਾਂਦੇ ਆ। ਜਾਣੀ ਕਿ ਇਹਦੇ ਤੋਂ ਆਪਾਂ ਕੁਝ ਸਿੱਖੀਏ। ਅੱਜ ਮੈਂ ਆਪਣੇ ਇਹ ਵਿਚਾਰ ਰੱਖਿਆ ਕਿ 10-10 ਪਿੰਡਾਂ ਦੀ ਗਊਸ਼ਾਲਾ ਬਣ ਜੇ, ਪੂਰੇ ਪੰਜਾਬ ਦੀਆਂ ਗਾਈਆਂ ਦਾ ਸਰਵਾ ਹੋ ਜੇ ਤੇ ਉਹ ਜਿਹੜੇ 10 ਪਿੰਡ ਹੈ ਉਹ ਗਊਸ਼ਾਲਾ ਨੂੰ ਆਪਦੀ ਨੂੰ ਸਾਂਭਣ, ਪੱਠੇ ਦੱਥੇ ਕੁਛ ਹਿੱਸਾ ਸਰਕਾਰ ਪਾਵੇ ਤੇ ਉਸ 10 ਪਿੰਡਾਂ ਦੀ ਗਊਸ਼ਾਲਾ ਦੇ ਵਿੱਚ ਉਹ 10 ਪਿੰਡਾਂ ਦੀਆਂ ਜਿਹੜੀਆਂ ਗਾਈਆਂ ਉੱਥੇ ਹੀ ਉਹ ਰਹਿਣ, ਉੱਥੇ ਹੀ ਛੱਡਣ ਤੇ ਬੜੇ ਤਰੀਕੇ ਦੇ ਨਾਲ ਇਹ ਗਊਸ਼ਾਲਾ ਬਣ ਜਾਣ ਤੇ ਕੰਟਰੋਲ ਹੋ ਜੇ, ਨਾਲੇ ਲੋਕਾਂ ਦੇ ਉੱਤੇ ਬੋਝ ਪੈ ਜੇ ਇਹਨਾਂ ਦਾ। ਹੁਣ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਆ, ਨਾਲੇ ਜਾਣੀ ਕਿ ਮੁੜ ਕੇ ਜਿਹੜੀ ਪੱਠੇ ਡੱਕੇ ਦਾ ਨੁਕਸਾਨ ਹੁੰਦਾ ਹੈ, ਫਸਲਾਂ ਦਾ ਨੁਕਸਾਨ ਹੁੰਦਾ, ਉਹ ਨਹੀਂ ਹੁੰਦਾ। ਤੇ ਉਹ 10 ਪਿੰਡਾਂ ਦੀ ਗਊਸ਼ਾਲਾ ਬਣਾ ਕੇ ਤੇ ਉਹ 10 ਪਿੰਡਾਂ ਦੀ ਉਸ ਤੇ ਜ਼ਿੰਮੇਵਾਰੀ ਹੋ ਜੇ ਵੀ ਇਸ ਗਊਸ਼ਾਲਾ ਨੂੰ ਤੁਸੀਂ ਸਾਂਭਣਾ ਹੈ, ਸਰਕਾਰ ਵੱਲੋਂ ਹਿੱਸਾ ਪੈ ਜੇ, ਪੱਠੇ ਦੱਥੇ ਦਾ ਹਿੱਸਾ ਪੈ ਜੇ, ਜਾਣੀ ਕਿ ਬੜੇ ਤਰੀਕੇ ਦੇ ਨਾਲ ਜਿਹੜੇ ਪਸ਼ੂਆਂ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਹੈ। ਅੱਜ ਬਹੁਤ ਹੀ ਸਮੇਂ ਦੀ ਲੋੜ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।